ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਹੈਗਾ ਕਾਲੇ ਕੇ, ਜ਼ਿਲ੍ਹਾ ਇਹਨੂੰ ਪੈਂਦਾ ਮੋਗਾ, ਤਹਿਸੀਲ ਪੈਂਦੀ ਆ ਬਾਘਾ ਪੁਰਾਣਾ। ਜਾਇਜ਼ ਜੇ ਭਾਅ ਦੀਆਂ ਤੁਹਾਨੂੰ ਤਿੰਨ ਵਹਿੜਾਂ ਵਿਖਾਉਣੀਆਂ, ਤਿੰਨੇ ਸੂਈਆਂ ਸਵਾਈਆਂ, ਤਿੰਨੇ ਸੂਈਆਂ ਸਵਾਈਆਂ। ਜਿਹਦੇ ਜਿਹੜੀ ਵੀ ਮਨ ਨੂੰ ਫਿੱਟ ਬਹਿੰਦੀ ਆ, ਜਿਹੜੀ ਵੀ ਅਗਲੇ ਨੂੰ ਪਸੰਦ ਆਉਂਦੀ ਵਹਿੜ, ਅਗਲਾ ਜਸਕਰਨ ਦੇ ਘਰੇ ਆ ਜੇ। 2 ਟਾਈਮ, 4 ਟਾਈਮ, ਜਿੰਨੇ ਟਾਈਮ ਜੀ ਕਰਦਾ, ਸੂਈਆਂ ਸਵਾਈਆਂ ਹੈਗੀਆਂ, ਕੰਡੇ ਤੇ ਜੋਖ ਕੇ ਲੈ ਜੇ ਅਗਲਾ। ਇੱਕ ਨਾਲ ਵੱਛੀ ਵੀ ਦੇ ਦੇਣੀ, ਬਹੁਤ ਚੰਗੀ ਗੋਲ ਮਟੋਲ, ਝੋਲੀ ਝੂਲੀ ਚੰਗੀ। ਇਨਫੋਰਮੇਸ਼ਨ ਲੈ ਦੇਣਾ, ਕਿੰਨਾ ਮੁੱਲ, ਕਿੰਨਾ ਦੁੱਧ। ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਨਾਂ ਦੱਸ ਦਈਏ।
ਨਾਮ ਜਸਕਰਨ, ਪਿੰਡ ਕਾਲੇ ਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦਈਏ।
9814426166।
ਤਿੰਨ ਜਾਨਵਰ
ਹਾਂਜੀ ਬਾਈ, ਤਿੰਨੇ ਸੂਏ ਵੇ ਆ।
ਇਹ ਤੋਂ ਕਰ ਸ਼ੁਰੂ ਪਹਿਲਾਂ।
ਉਹ ਵੱਡੀ ਤੋਂ ਕਰ ਲਈਏ।
ਚੱਲ ਵੱਡੀ ਤੋਂ ਕਰ ਲਾ।
ਉਹਨੂੰ ਬਈ ਮੰਨ ਲਾ ਵੀ ਪਰਸੋਂ ਦਾ ਕੰਨ ਚੱਲਿਆ ਵਾ, ਕੋਈ 10 11 ਦਿਨ 12 ਦਿਨ ਜਿੰਨੇ ਮਰਜ਼ੀ ਮੰਨ ਲਿਆ ਅਗਲਾ ਹਨਾ। ਮਗਰ ਉਹਦੇ ਵੱਛਾ, ਜਿਹੜਾ ਦੁੱਧ ਮੈਂ ਲੈਣਾ ਉਹ 18 ਤੋਂ 19 ਹੋਊਗਾ, ਵਿਖਾਵੀ ਤਾਂ 20 21 ਕਿਲੋ ਹੀ ਹੋਊਗਾ।
ਠੀਕ ਆ,
ਹਾਂ, ਭਾਵੇਂ ਬੰਦਾ 2 ਡੰਗ 4 ਡੰਗ ਜਿੰਨੇ ਮਰਜ਼ੀ ਚੋਈ ਚੱਲੇ।
ਕੱਢ ਬਾਹਰ ਨੂੰ। ਲਓ ਵੀ ਮਿੱਤਰੋ, ਇੱਕ ਨੰਬਰ ਥੱਲੇ 18 ਤੋਂ 19 ਕਿਲੋ ਕੰਡੇ ਤੇ ਜੋਖਣ ਵਾਲਾ ਦੁੱਧ ਤਿਆਰ ਹੈ। ਤੇ ਜੇ ਬਾਈ ਕਹਿੰਦਾ ਨਹੀਂ ਜੋਖਣਾ ਵਿਖਾਵਾ, ਫਿਰ ਤਾਂ ਐਂ ਲੱਗਦਾ ਜਿਵੇਂ 20-21 ਕਿਲੋ ਆ, ਯਾਨੀ ਕਿ ਵਿਖਾਵੇ ਤੁਹਾਨੂੰ ਪਤਾ ਹੀ ਹੈ ਝੱਗ ਝੁੱਗ ਨਾਲ ਕਿਲੋ 2 ਕਿਲੋ ਦੁੱਧ ਵੱਧ ਹੀ ਲੱਗਦਾ ਹੁੰਦਾ। ਪਰ ਜੇ ਕੰਡੇ ਤੇ ਜੋਖਣਾ 18 ਤੋਂ 19 ਕਿਲੋ ਨੈਟ ਤਿਆਰ ਹੈ। ਮਗਰ ਮੇਲ ਕਾਫ ਹੈ, ਮੋਟੇ ਮੋਟੇ ਥਾਣ ਆ, ਕੱਦ 'ਚ ਵੈੜ ਵੱਡੀ ਆ, ਮੱਝ ਵਾਲਾ ਮੋਟਾ ਹੱਥ ਦੀ ਚੁਆਈ ਵਾਲਾ ਜਾਨ ਵਾਲਾ ਥਾਣ ਆ। ਜਦੋਂ ਥਾਣ ਹੀ ਇੰਨਾ ਚੰਗਾ ਤੇ ਚੁਆਈ ਵੀ ਮੱਛੀ ਮੋਟਰ ਵਾਲੀ ਹੋਣੀ ਆ। ਲੇਵੇ ਤੇ ਨਾੜਾਂ ਨੂੜਾਂ ਬਹੁਤ ਆ, ਸਾਰਾ ਲੇਵਾ ਬਰੀਕ ਬਰੀਕ ਨਾੜਾਂ ਨਾਲ ਭਰਿਆ ਪਿਆ।
ਇਹ ਨਾ ਬਈ ਜਿਹੜਾ ਮਗਰਲਾ ਥਣ ਆ ਉਹਦੀ ਸਾਈਡ ਤੇ ਮੇਰੂ ਹੈ।
ਅੱਛਾ,
ਉਹ ਆਪਾਂ ਪਹਿਲਾਂ ਦੱਸ ਕੇ ਵਹਿੜ ਦੇਣੀ ਆ, ਮੁੜ ਕੇ ਐਵੇਂ ਅਗਲਾ ਥੱਲੋਂ ਬਹਿ ਕੇ ਉੱਠਦਾ ਹਨਾ, ਉਹ ਚੀਜ਼ ਦਾ ਫਰਕ ਹੈ। ਹਾਂ, ਜੇ ਉਹ ਮੁੱਠੀ ਨਾਲ ਆਪਾਂ ਚੋਣੇ ਆ, ਤਲੀ ਨਾਲ ਲੱਗ ਜਾਂਦਾ, ਫੇਰ ਉਹ ਚੋਂਦਾ ਵੀ ਹੈ ਨਹੀਂਗਾ। ਉਹ ਮਾੜਾ ਤਰੀਕੇ ਨਾਲ ਚੋਣਾ ਪੈਂਦਾ ਉਹ।
ਠੀਕ ਆ।
ਹਾਂ, ਉਹ ਆਪਾਂ ਦੱਸ ਕੇ ਦੇਣੀ ਆ, ਗਲਤ ਕੰਮ ਨਾ ਕੀਤਾ ਨਾ ਕਰਨਾ।
ਕਿੰਨੇ ਦੀ?
ਇਹ ਤਾਂ ਮੇਰੂ ਦਾ ਨਾ ਹੁੰਦਾ ਫਿਰ ਤਾਂ ਆਪਾਂ 75,000 ਦੀ ਦੇਣੀ ਸੀਗੀ, ਤੇ ਹੁਣ ਜੈਸ ਨੂੰ 67,000 ਦੀ ਵਹਿੜ ਦੇਣੀ ਆ ਆਪਾਂ।
ਲਓ ਜੀ, 67,000 ਦੀ ਬਾਈ ਕਹਿੰਦਾ ਦੇ ਦੇਣੀ ਹੈ। ਜਿਹੜਾ ਮਗਰਲਾ ਥਾਣ ਆ ਉਹਦੇ 'ਚ ਬਾਈ ਕਹਿੰਦਾ ਇੱਕ ਸਾਈਡ ਤੇ ਮੇਰੂ ਆ, ਤੇ ਜੇ ਉਵੇਂ ਬਚਾ ਕੇ ਜੇ ਤਲੀ ਨਾਲ ਲਾ ਕੇ ਬਾਈ ਕਹਿੰਦਾ ਚੋਣੀ ਹੋਵੇ ਫੇਰ ਤਾਂ ਤੌਂਕਾ ਵੀ ਨਹੀਂ ਸਹਿਮਦਾ। ਤੇ ਯਾਨੀ ਕਿ ਜਿਹੜੀ ਚੀਜ਼ ਹੈਗੀ ਬਾਈ ਕਹਿੰਦਾ ਉਹ ਆਪਾਂ ਦੱਸਤੀ ਆ, ਜੇ ਉਹ ਨਾ ਹੁੰਦਾ ਫੇਰ ਵੱਛੀ 75,000 ਦੀ ਸੀ। ਬਾਈ ਕਹਿੰਦਾ ਥੱਲੋਂ ਬਹਿ ਕੇ ਉੱਠੇ ਅਗਲਾ, ਉਹ ਗੱਲ ਗਲਤ ਆ, ਪਹਿਲਾਂ ਹੀ ਦੱਸਤਾ ਕਿ ਉਹ ਚੀਜ਼ ਹੈਗੀ ਆ। ਤੇ ਪਰ ਦੁੱਧ ਬਹੁਤ ਆ, 18 ਤੋਂ 19 ਕਿਲੋ ਨੈਟ ਕੰਡੇ ਵਾਲਾ ਤਿਆਰ ਆ। ਡੱਬੇ ਮਾਰਨੇ ਹੋਣ ਤਾਂ 20 ਤੋਂ ਬਾਹਰ ਹੀ ਲੰਘ ਜੂਗਾ। ਉਸ ਹਿਸਾਬ ਨਾਲ ਯਾਰ 67,000 ਜਾਇਜ਼ ਹੀ ਮੁੱਲ ਆ। ਵੱਡੀ ਵਹਿੜ ਆ, ਨਵਾਂ ਹਾਣ ਆ, ਕੋਈ ਬੁੱਢੀ ਗਾਂ ਨਹੀਂ, ਦੂਜਾ ਸੂਆ, ਵਧੀਆ 4-5 ਸੂਏ ਖੁੱਲਾ ਦੁੱਧ ਪਿਆ ਜੂ, ਜਾਇਜ਼ ਹੀ ਭਾ, ਫੁੱਲ ਵੱਡੀ ਵਹਿੜ, ਐਡੀ ਵਹਿੜ ਇੰਨੇ ਭਾਅ ਦੇਣੀ ਵੀ ਕਿਹਨੇ, ਮਾਨ ਤਾਨ ਛੋੜ ਛੱਪਾ ਹੋ ਜੂ। ਜਿਹਨੇ ਦੁੱਧ ਪੀਣ ਨੂੰ ਲੈਣੀ ਆ ਉਹਨੂੰ ਮੇਰੂ ਜਿਹਾ ਕਹਿੰਦਾ ਵੀ ਕੀ ਆ, ਬਾਕੀ ਉਹ ਤਾਂ ਹੁੰਦਾ ਜੇ ਦੱਸਿਆ ਨਾ ਹੋਵੇ ਦੱਸਤਾ, ਬਾਕੀ ਚੋ ਕੇ ਵੇਖ ਲਿਓ ਤੁਸੀਂ।
2 ਨੰਬਰ ਤੇ ਆ ਜਾ।
ਇਹ ਬਈ ਆਹ ਵੱਛੀ ਆ, ਉਸ ਹਿਸਾਬ ਨਾਲ ਬੰਦਾ ਅੰਦਾਜ਼ਾ ਲਾ ਲੇ ਵੀ 3 ਮਹੀਨੇ ਦੀਆਂ, 4 ਮਹੀਨਿਆਂ ਦੀ ਆ, ਹਨਾ। ਇਹਦੇ ਦੁੱਧ 8 ਕਿਲੋ ਆ ਤੇ ਇਹਨੂੰ 1 ਮਹੀਨਾ ਦੇ ਕੁਛ ਦਿਨ ਹੋ ਗਏ ਬਣੀ ਨੂੰ ਅੱਜ।
ਕਿੰਨੇ ਦੀ?
ਇਹ ਬਸ ਲੈਣ ਦੇਣੀ ਆ 23,000 ਦੀ ਆਪਾਂ ਦੇ ਦੇਣੀ ਆ।
ਲਓ ਜੀ, 20 ਤੇ 3 23,000 ਦੀ ਦੇ ਦੇਣੀ ਆ। ਮਗਰ ਵੱਛੀ ਆ, ਵੱਛੀ ਦਾ ਬਾਹਲਾ ਕਰਦੀ ਆ, ਤਾਂ ਹੀ ਅਗਲਿਆਂ ਨੇ ਵੀ ਵੱਛੀ ਨਾਲ ਹੀ ਦਿੱਤੀ ਆ। ਵਧੀਆ ਗੱਲ ਆ, ਨਾਲੇ ਬੱਚਾ ਤਿਆਰ ਹੋ ਜਾਊਗਾ। 8 ਕਿਲੋ ਦੁੱਧ ਆ, ਜਰਸੀ ਬਰੀਡ ਆ, ਰਾਜੀ ਰੂਜੀ ਬਹੁਤ ਆ। ਸਪੰਜ ਦੇ ਸਰਾਣੇ ਜੇ ਨਹੀਂ ਆਉਂਦੇ ਫੁੱਲਵੇਂ ਜੇ, ਉਹਨਾਂ ਵਰਗੀ ਆ, ਗੋਲ ਮਟੋਲ, ਪੂਰੀ ਰਾਜੀ, ਫੁੱਲ ਹੈਵੀ ਬਾਡੀ weight ਵਾਲੀ ਆ। 8 ਕਿਲੋ ਦੁੱਧ, 4 ਕਿਲੋ ਤੜਕੇ, 4 ਕਿਲੋ ਆਥਣੇ, ਮੱਝ ਵਰਗੇ ਦਾ ਦੁੱਧ ਹੁੰਦਾ। 8 ਕਿਲੋ ਦੁੱਧ ਵਾਲੀ ਮੱਝ 75-80 ਹਜ਼ਾਰ ਦੀ ਆਉਂਦੀ ਆ।
ਬਣੀ ਵੀ ਹੈਗੀ ਆ, ਜੇ ਕਿਤੇ ਕਿਸੇ ਕਰਮ ਨੂੰ ਰਹਿ ਗਈ ਹਨਾ, ਤੇ ਚੱਲ ਗਾਂਹ ਨੂੰ ਹੋਰ ਪੈਸੇ ਨਾਲ ਜੋੜ ਲਾਂਗੇ।
ਹਾਂ, ਇਹ ਵੀ ਗੱਲ ਹੈਗੀ ਆ। ਗੁਲਾਬੀ ਥਣ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ। 23,000 ਭਾਅ ਕਿਹੜਾ ਲੋਕੀ ਦਾ ਆ ਜਿਹੜੀ ਵੱਛੀ ਨਾਲ ਦੇਣੀ, ਇਹਦੀ ਵੱਛੀ ਆ। ਏਡੀਆਂ ਏਡੀਆਂ ਵੱਛੀਆਂ ਦੇ 20-20 22-22 ਹਜ਼ਾਰ ਮੁੱਲ ਕਰੀ ਜਾਂਦੇ ਆ, ਤੇ ਇਹਦਾ ਸਣੇ ਵੱਛੀ ਸਣੇ 8 ਕਿਲੋ ਦੁੱਧ 23,000।
ਜੇ ਕਿਸੇ ਨੇ ਵੈਸੇ ਤਾਂ ਵੱਛੀ ਨਾਲ ਆਈ ਆ, ਨਾਲ ਦੇਵਾਂਗੇ। ਜੇ ਕਿਸੇ ਨਾਲ ਲੈ ਕੇ ਨਹੀਂ, 7000 ਦੀ ਵੱਛੀ ਆਪਾਂ ਨੂੰ ਬੰਦਾ ਛੱਡ ਜੇ, 7000 ਦੀ ਵੱਛੀ ਛੱਡ ਜਾਵੇ, ਉਸ ਹਿਸਾਬ ਨਾਲ ਗਾਂ ਲੈ ਜਾਵੇ।
7,000 ਦੀ। ਠੀਕ ਹੈ।
ਹਾਂ,
ਲਓ ਜੀ, ਬਾਈ ਕਹਿੰਦਾ ਜੇ ਕਿਸੇ ਨੇ ਵੱਛੀ ਨਾਲ ਲੈ ਜਾਣੀ ਤਾਂ ਅਗਲਾ ਨਾਲ ਲੈ ਜੇ, ਆਈ ਇਹਦੇ ਨਾਲ ਆ। ਜੇ ਕਿਸੇ ਨੇ ਬੱਚਾ ਨਹੀਂ ਲਿਜਾਣਾ ਤੇ 7,000 ਦਾ ਬਾਈ ਕਹਿੰਦਾ ਮੈਂ ਬੱਚਾ ਰੱਖ ਲੂੰਗਾ। ਤੇ ਫੇਰ ਭਾਅ ਕਿਹੜਾ ਰਹਿ ਗਿਆ ਮਗਰ? 16,000 ਰਹਿ ਗਿਆ। ਬਿਨਾਂ ਬੱਚੇ ਤੋਂ 16,000 ਦੀ ਵੈੜ ਰਹਿ ਗਈ। 8 ਕਿਲੋ ਦੁੱਧ, 8 ਕਿਲੋ ਦੁੱਧ ਵਾਲੀ ਮੱਝ 70-80 ਹਜ਼ਾਰ ਦੀ ਆਉਂਦੀ ਆ, ਤੇ ਮਹੀਨਾ ਸਵਾ ਮਹੀਨਾ ਹੋ ਗਿਆ ਬਣੀ ਨੂੰ, ਰਾਜੀ ਫੁੱਲ ਆ। ਬਣੀ ਵੀ ਪਾਸੇ ਛੱਡ ਦਿਓ ਤੁਸੀਂ, 8 ਕਿਲੋ ਦੁੱਧ ਵਾਲੀ 16-17 ਹਜ਼ਾਰ ਦੀ ਜਰਸੀ ਕਿਹਨੇ ਦੇਣੀ ਆ? ਨਾਲੇ ਰਾਜੀ ਇੰਨੀ ਆ। ਬਾਕੀ ਫੇਰ ਝਾਕ ਹੈਗੀ ਆ ਕਿ ਬਣੀ ਆ, ਹੋ ਸਕਦਾ ਗੱਭਣ ਰਹਿ ਗਈ ਤਾਂ ਬਾਹਲੀ ਵਧੀਆ ਗੱਲ ਆ। ਤੇ ਜੇ ਸਣੇ ਬੱਚਾ ਲੈ ਜਾਣੀ 23,000 ਦੀ, ਨਹੀਂ ਬੱਚਾ ਲੈ ਜਾਣਾ 7,000 ਦਾ ਬੱਚਾ ਰੱਖ ਲੂ ਬਾਈ। ਇਹ ਤੇ ਆ ਜਾ।
ਇਹਨੂੰ ਬਈ ਤਕਰੀਬਨ ਮੰਨ ਲਾ ਵੀ 25-26 ਦਿਨ ਹੋ ਗਏ ਸੂਈ ਨੂੰ। ਇਹਦਾ ਬੱਚਾ ਪਰਸੋਂ ਮਰ ਗਿਆ।
ਠੀਕ ਆ।
ਤੇ ਲਿਆਉਣ ਨੂੰ ਆਪਾਂ ਲਿਆਉਂਦੇ, ਆਪਾਂ ਇਹ ਕੰਮ ਕਰਨਾ ਨਹੀਂਗਾ।
ਠੀਕ ਆ।
ਤੇ ਦੁੱਧ ਦੇ ਥੱਲੇ 14 ਕਿਲੋ ਆ ਹੁਣ।
14 ਕਿਲੋ।
14 ਕਿਲੋ ਭਾਵੇਂ ਬੰਦਾ 2 ਡੰਗ 4 ਡੰਗ ਜਿੰਨੇ ਦਿਨ ਮਰਜ਼ੀ ਚੋਈ ਚੱਲੇ।
ਕਿੰਨੇ ਦੀ?
ਇਹ ਜਿਹੜਾ ਬੱਚਿਆਂ ਦਾ ਆਪਾਂ ਹੀ 45 46 ਮੰਗ ਲੈਣਾ ਸੀਗਾ, ਇਹ 40 ਚੋਂ 1000 ਛੋੜ ਕਰਾਂਗੇ।
ਲਓ ਜੀ, 1000 ਘੱਟ 40,000 ਦੀ। ਮਗਰ ਵੱਛਾ ਸੀ ਤੇ ਵੱਛਾ ਤਾਂ ਫੇਰ ਵੀ ਕਿਹੜਾ ਕੰਮ ਆਉਣਾ ਸੀ ਵੱਛੀ ਦਾ ਤਾਂ। ਚਲੋ ਹੁਣ ਜਿਵੇਂ ਆਹ ਵੱਛੀ ਆ, ਸਾਲ ਕੋਈ ਸਾਂਭ ਲੂਗਾ, ਇਹਨੇ ਬਣ ਜਾਣਾ, ਤੇ ਵੱਛਾ ਤਾਂ ਉਹ ਬਾਅਦ 'ਚ ਵੀ ਛੱਡਣਾ ਹੀ ਪੈਂਦਾ। ਇਹ ਬੱਚਾ ਚਲੋ ਆਪ ਚੜ੍ਹਾਈ ਕਰ ਗਿਆ। 14 ਕਿਲੋ ਦੁੱਧ ਆ, 7 ਕਿਲੋ ਤੜਕੇ, 7 ਕਿਲੋ ਆਥਣੇ। ਜੇ ਬੱਚਾ ਹੁੰਦਾ ਬਾਈ ਕਹਿੰਦਾ ਪਾਪਾ ਵੀ 45,000 ਦੀ ਦਿੰਦੇ, ਹੁਣ 1000 ਘੱਟ 40 ਦੀ ਦੇ ਦੇਣੀ ਆ। ਯਾਨੀ ਕਿ ਜੇ ਗੱਲ ਤਾਂ ਫੇਰ ਉੱਥੇ ਆ ਗਈ, ਵੱਛੀ ਹੁੰਦੀ ਤਾਂ ਫੇਰ ਤਾਂ ਚੱਲ ਆਪਾਂ ਵੀ ਮੰਨ ਲੈਂਦੇ ਆ। ਚਲੋ ਬਾਕੀ ਜਿਹੜੀ ਚੀਜ਼ ਆ ਉਹ ਬਾਈ ਨੇ ਦੱਸਤੀ ਆ। ਬਾਈ ਕਹਿੰਦਾ ਆਪਾਂ ਬੱਚੇ ਬੁੱਚੇ ਲਾਉਂਦੇ ਨਹੀਂ, ਇਹ ਕਿਹੜਾ ਕੋਈ ਤੋਕੜ ਆ, ਤਾਜੀ ਸੂਈ ਆ, ਜੇ ਲਾਉਣਾ ਹੁੰਦਾ ਬਾਈ ਕਹਿੰਦਾ ਖੜਾ ਦਿੰਦੇ ਆਪਾਂ।
ਤੇ ਜੇ ਕਿਸੇ ਨੇ ਲੈ ਕੇ ਆਣਾ ਬੱਚਾ ਲੈ ਵੀ ਦੇਵਾਂਗੇ, ਉਹ ਭਾਵੇਂ ਇੱਕ ਦੇ ਦੋ ਲੈ ਜੇ, ਆਪਣਾ ਬੰਦਾ ਲਿਆਜੀ ਗਾਂ ਜਾਣਾ, ਉਹਦੇ ਕੋਲ ਤਿੰਨ ਖੜੇ ਆ, ਉਹ ਜਿੰਨੇ ਮਰਜ਼ੀ ਲੈ ਜਾਵੇ।
ਠੀਕ ਹੈ। ਠੀਕ ਹੈ। ਠੀਕ ਹੈ,
ਪਰ ਆਪਾਂ ਇਹ ਕੰਮ ਨਹੀਂ ਕਰਨਾ ਹੈਗਾ, ਨਾ ਕੀਤਾ ਨਾ ਕਰੀਏ।
ਸਹੀ ਆ।
ਹਾਂ,
ਦੋਸਤੋ ਬਾਈ ਕਹਿੰਦਾ ਜੇ ਕਿਸੇ ਨੇ ਬੱਚਾ ਲਿਜਾਣਾ ਦੇ ਵੀ ਦੇਵਾਂਗੇ, ਇੱਕ ਦੇ ਭਾਵੇਂ ਦੋ ਲੈ ਜਾਓ। ਲਿਹਾਜੀ ਬੰਦਾ ਕਹਿੰਦਾ ਤਿੰਨ ਆ ਉਹਦੇ ਕੋਲੇ ਬੱਚੇ, ਵਹਿੜਾਂ ਉਹਦੀਆਂ ਸੂਈਆਂ ਵਾ। ਊਂ ਫਿਰ ਉਹ ਗੱਲ ਉੱਥੇ ਹੀ ਆ ਗਈ, ਜਿਹੜਾ ਡੈਰੀ ਦੁੱਧ ਪਾਉਂਦਾ ਉਹਨੇ ਵੱਛੇ ਕੀ ਕਰਨੇ ਹੁੰਦੇ, ਉਹਨੇ ਤਾਂ ਊਂ ਵੀ ਛੱਡਣੇ ਆ ਕਿੱਥੇ, ਅਗਲਾ ਲੈ ਗਿਆ, ਅਗਲਾ ਉਹਨੇ ਜੇ ਬੇਫਿਕਰਾ ਹੋ ਜਾਂਦਾ। ਤੇ ਬਾਈ ਕਹਿੰਦਾ ਜੇ ਕਿਸੇ ਨੂੰ ਚਾਹੀਦੀ ਆ ਤਾਂ ਦੇ ਵੀ ਦੇਊਂਗਾ, ਇਹਦੇ ਨਾਲ ਲਿਜਾਣੇ ਆ। ਜਮਾਂ ਜਾਇਜ਼ ਭਾ, 1000 ਘੱਟ 40,000 ਦੀ। ਦੁੱਧ ਇਹਦਾ ਵੀ ਮੱਝਾਂ ਵਰਗਾ ਹੋਣਾ, ਜਰਸੀ 'ਚ ਪੈਂਦੀ ਆ। 14 ਕਿਲੋ ਦੁੱਧ ਬਹੁਤ ਹੁੰਦਾ, ਲੋਕੀ ਤਾਂ 14 ਕਿਲੋ ਬਿਨਾਂ ਬੱਚੇ ਵਾਲੀ ਦਾ ਹੀ ਲੋਕਾਂ ਨੇ 55,000 ਕਰ ਲੈਣਾ ਸੀ, ਕਿਉਂਕਿ 40-40 ਹਜ਼ਾਰ ਤਾਂ ਲੋਕੀ ਤੋਕੜਾਂ ਦਾ ਮੰਗੀ ਜਾਂਦੇ 10-10 ਕਿਲੋ ਦੁੱਧ ਵਾਲੀਆਂ। ਇਹਦੇ ਥੱਲੇ ਤਾਂ ਫੇਰ 14 ਕਿਲੋ ਦੁੱਧ ਆ, ਫੇਰ ਵੀ 40 ਨਹੀਂ ਮੰਗਿਆ, 1000 ਘੱਟ 40 ਦੀ ਦੇ ਦੇਣੀ ਆ। ਚਵਾਈ ਇੱਕ ਨੰਬਰ ਆ, ਭਾਵੇਂ ਚਾਰ ਟਾਈਮ ਚੋ ਕੇ ਲੈ ਜਾਓ, ਬਿਲਕੁਲ ਸਸਤੇ ਮੁੱਲ। ਤਿੰਨ ਸੂਈਆਂ ਸਵਾਈਆਂ ਵਹਿੜਾਂ, 10 ਪਿੰਡ ਗੇੜਾ ਦੇ ਲਓ, ਨਹੀਂ ਦੇਣੀਆਂ ਆਹ ਭਾਅ 'ਚ ਸੂਈਆਂ ਸਵਾਈਆਂ ਵਹਿੜਾਂ ਕਿਸੇ ਨੇ। ਜੇ ਮਿਲਦੀਆਂ ਹੋਈਆਂ ਤਾਂ ਲੈ ਲਓ ਭਰਾਵੋ, ਕਿਹੜਾ ਕੋਈ ਜਦਾਈ ਆ। ਸਤਿ ਸ਼੍ਰੀ ਅਕਾਲ।